ਹਾਲਾਤਾਂ ਨਾਲ ਲੜ ਜਾਣਾ ਜਜ਼ਬੇ ਨਾਲ ਭਰੇ ਲੋਕਾਂ ਦਾ ਕੰਮ ਹੁੰਦਾ। UP ਦੀ ਇੱਕ ਨਿਊਜ਼ ਜੋ ਪ੍ਰਾਚੀ ਬੇਟੀ ਨੇ 600 ਵਿੱਚੋਂ 591 ਨੰਬਰ ਲੈ ਕੇ ਪੂਰੀ UP ਦੇ ਵਿੱਚੋਂ, ਉੱਤਰ ਪ੍ਰਦੇਸ਼ ਦੇ ਵਿੱਚੋਂ ਟੌਪ ਕੀਤਾ 10th class ਚੋਂ, ਤੇ ਲੋਕੀ ਉਹਨੂੰ ਮਜ਼ਾਕ ਕਰ ਰਹੇ ਨੇ ਕਿ ਇਹ ਕੁੜੀ ਆ ਕਿ ਮੁੰਡਾ, ਇਹਦੇ ਤਾਂ ਮੁੱਛਾਂ ਨੇ। ਉਹਦੀ ਸ਼ਕਲ ਸੂਰਤ ਦੇ ਉੱਤੇ ਟਿੱਪਣੀ ਕੀਤੀ ਜਾ ਰਹੀ ਆ। ਜਿਹੜੇ ਲੋਕਾਂ ਦੇ ਇੱਥੇ ਗੰਦ ਭਰਿਆ ਹੁੰਦਾ ਨਾ, ਉਹਨਾਂ ਦਾ ਕੁਝ ਨਹੀਂ ਹੋ ਸਕਦਾ, ਜਿਹੜੇ ਜੈਲਸ ਨੇ, ਕਿਉਂਕਿ UP ਕੋਈ ਛੋਟੀ ਸਟੇਟ ਨਹੀਂ, ਬਹੁਤ ਵੱਡੀ ਸਟੇਟ ਆ ਤੇ ਪੂਰੇ UP ਦੇ ਵਿੱਚੋਂ ਟੌਪ ਕਰਨਾ ਬਹੁਤ ਵੱਡੀ ਗੱਲ ਆ। ਉਹਦੇ ਜਜ਼ਬੇ ਨੂੰ ਸਲਾਮ, ਉਹਦੀ ਮਿਹਨਤ ਨੂੰ ਸਲਾਮ। ਖੁਸ਼ ਹੋਵੋ। ਕਦੇ ਵੀ ਕਿਸੇ ਨੂੰ ਟਰੋਲ ਨਹੀਂ ਕਰੀਦਾ, ਡੀਮੋਟੀਵੇਟ ਨਹੀਂ ਕਰੀਦਾ, ਕਿਸੇ ਦੇ ਜਜ਼ਬੇ ਨੂੰ ਨਹੀਂ ਢਾਈਦਾ, ਕਿਸੇ ਦੇ ਹੌਸਲੇ ਨੂੰ ਨਹੀਂ ਢਾਈਦਾ। ਇੱਕ 16 ਕੁ ਸਾਲ ਦੀ ਬੱਚੀ ਨੇ ਉਹ ਕਰ ਵਿਖਾਇਆ ਜਿਹੜੇ ਮਜ਼ਾਕ ਕਰਨ ਵਾਲੇ ਲੋਕ ਕਦੇ ਸੋਚ ਵੀ ਨਹੀਂ ਸਕਦੇ। ਕਿਸੇ ਦੀ ਸ਼ਕਲ ਸੂਰਤ ਦਾ ਕਦੇ ਮਜ਼ਾਕ ਨਾ ਬਣਾਓ, ਕਿਉਂਕਿ ਸੁੰਦਰਤਾ ਪਰਮਾਤਮਾ ਦੀ ਦੇਣ ਆ, ਇਹ ਸਰੀਰ ਪਰਮਾਤਮਾ।